ਜਿਨ੍ਹਾਂ ਚੀਜ਼ਾਂ ਤੋਂ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਵਰਜਿਆ ਸੀਗਾ। ਪਰ ਮਾਫ ਕਰਿਓ, ਵੱਡਾ ਦਿਲ ਕਰਕੇ ਸੁਣਿਓ, ਅੱਜ ਦੁਨੀਆ ਉਧਰ ਨੂੰ ਜਾਂਦੀ ਹੈ ਜਿੱਧਰ ਨੂੰ ਭੀੜ ਜ਼ਿਆਦਾ ਹੋਵੇ। ਅੱਛਾ, ਜੇ ਕੋਈ ਨਾ ਭੀੜ ਇਕੱਠੀ ਹੋ ਜਾਵੇ, ਅੱਧੇ ਕੇ ਵਿੱਚੋਂ ਕਹਿਣ ਲੱਗ ਪੈਣਗੇ ਚੰਗੇ ਭਲੇ ਨਹੀਂ, ਕੁਛ ਨਾ ਕੁਛ ਤੇ ਸੱਚ ਹੋਣਾ ਹੀ ਆ। ਐਦਾਂ ਹੀ ਕਰਦੇ ਨਾ ਬਈ, ਕੁਛ ਤੇ ਬਾਬੇ ਵਿੱਚ ਸ਼ਕਤੀ ਹੋਣੀ ਆ। ਹਰਿਦੁਆਰ ਦੇ ਵਿੱਚ ਬਹੁਤ ਰਸ਼ ਸੀਗਾ ਜੀ ਪੰਡਤਾਂ ਦਾ, ਸਾਰੇ ਪਾਣੀ ਦਿੰਦੇ ਪਏ ਸੀਗੇ ਸੂਰਜ ਨੂੰ, ਤੇ ਬਾਬੇ ਨੇ ਜਾ ਕੇ ਸੂਰਜ ਨੂੰ ਪਾਣੀ ਦਿੱਤਾ। ਬਾਬਾ ਭੀੜ ਦਾ ਰੂਪ ਨਹੀਂ ਬਣਿਆ। ਬਾਬਾ ਕਹਿੰਦਾ ਦਵੋ ਪਾਣੀ। ਬਾਬਾ ਪੁੱਠੇ ਬੰਨੇ ਸ਼ੁਰੂ ਹੋ ਗਿਆ। ਪੰਡਤ ਕੁਰਲਾ ਉੱਠੇ, ਕਹਿਣ ਲੱਗੇ ਤੁਹਾਨੂੰ ਪਤਾ ਨਹੀਂ ਪਾਣੀ ਚੜ੍ਹਦੇ ਨੂੰ ਦੇਈਦਾ, ਸੂਰਜ ਨੂੰ ਪਾਣੀ ਦੇਈਦਾ। ਤੇ ਬਾਬਾ ਕਹਿੰਦਾ ਤੁਸੀਂ ਸੂਰਜ ਨੂੰ ਪਾਣੀ ਦੇ ਲਓ, ਮੈਂ ਆਪਣੇ ਇੱਧਰ ਜ਼ਮੀਨ ਨੂੰ ਪਾਣੀ ਦਿੰਨਾ ਪਿਆ, ਮੇਰੀ ਤਾਂ ਫਸਲ ਸੁੱਕਦੀ ਪਈ ਆ। ਪੰਡਤ ਕਹਿਣ ਲੱਗੇ ਬਾਬਾ ਏਡੀ ਦੂਰ ਤੇਰਾ ਪਾਣੀ ਚਲੇ ਜਾਊਗਾ, ਤੂੰ ਕਹਿੰਦਾ ਰਾਏ ਭੋਏ ਦੀ ਤਲਵੰਡੀ ਆ, ਪਾਣੀ ਏਡੀ ਦੂਰ ਜਾਂਦਾ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਤੁਹਾਡਾ ਸੂਰਜ ਤੱਕ ਚਲ ਜਾਊਗਾ ਤੇ ਮੇਰਾ ਰਾਏ ਭੋਏ ਦੀ ਤਲਵੰਡੀ ਤੱਕ ਵੀ ਚਲਾ ਜਾਊ। ਇਹ ਬਾਬੇ ਦੇ ਸਮਝਾਉਣ ਦਾ ਤਰੀਕਾ ਵਾ। ਸੂਰਜ ਤੱਕ ਪਾਣੀ ਨਹੀਂ ਜਾਂਦਾ, ਪਰ ਅਸੀਂ ਦੇਣੋਂ ਨਹੀਂ ਹਟਦੇ। ਬਾਬਾ ਇਹ ਤੇਰੇ ਪ੍ਰਕਾਸ਼ ਪੁਰਬ ਮਨਾਉਣ ਵਾਲੇ ਇਹ ਗਰਾਹੀ ਤੇ 500 ਦੀ ਜਗ੍ਹਾ 600 ਕਰ ਸਕਦੇ, ਪਰ ਉਹ ਜਦੋਂ ਤੇਰੀ ਗੱਲ ਮੰਨਣ ਤੇ ਆ ਗਈ ਨਾ, ਇਹ ਗੱਲ ਮੰਨਦੇ ਨਹੀਂ।
ਵਾਹਿਗੁਰੂ।
ਜਦੋਂ ਗੱਲ ਕੇਸ ਰੱਖਣ ਦੀ ਆ ਗਈ, ਫਿਰ ਕਹਿਣਗੇ ਬਾਬਾ ਤੂੰ ਆਪਣਾ ਕੰਮ ਕਰ, ਤੂੰ ਸਾਡੇ ਕੇਸਾਂ ਤੋਂ ਕੀ ਲੈਣਾ, ਕੇਸਾਂ ਨੂੰ ਕਿਹੜਾ ਅੰਗੂਰ ਲੱਗਣੇ ਆ। ਐਦਾਂ ਹੀ ਕਹਿੰਦੇ ਨਾ।
ਆਹਾ।
ਜਦੋਂ ਕਹੀਏ ਅੰਮ੍ਰਿਤ ਛਕ ਲਓ, ਇਹ ਕਹਿੰਦੇ ਲੰਗਰ ਤੇ ਅਸੀਂ ਪੀਜਿਆਂ ਦਾ ਲਾ ਦੇਵਾਂਗੇ, ਪਰ ਅੰਮ੍ਰਿਤ ਨਹੀਂ ਛਕ ਸਕਦੇ।
ਨਹੀਂ।
ਇਹ ਸਿੱਖੀ ਭਾਲਦੇ ਆ ਲੰਗਰਾਂ ਦੇ ਵਿੱਚੋਂ, ਇਹ ਸਿੱਖੀ ਭਾਲਦੇ ਆ ਐਸ਼ ਦੇ ਵਿੱਚੋਂ, ਪਰ ਸਿੱਖੀ ਖੰਡਿਓਂ ਤਿੱਖੀ।
ਹਾਂ। ਤਿੱਖੀ।
ਮਹਾਰਾਜ ਨੇ ਕਿਹਾ ਸੀਗਾ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ।
ਕਾਣ ਨਾ ਕੀਜੈ।
ਸਾਡੇ ਵਿੱਚੋਂ ਕਈਆਂ ਨੂੰ ਪਤਾ ਨਹੀਂ ਹੋਣਾ ਵੀ ਸ਼ਬਦ ਕਿਹੜੇ ਗੁਰੂ ਦਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਆ। ਮਹਾਰਾਜ ਨੇ ਪਹਿਲੇ ਜਾਮੇ ਦੇ ਵਿੱਚ ਹੀ ਕਹਿਤਾ ਵੀ ਇੱਥੇ ਉਹ ਆਵੇ ਜਿਹਦੇ ਵਿੱਚ ਕੋਈ ਕਾਣ ਨਾ ਹੋਵੇ। ਬਾਬਾ ਅੱਜ ਵੇਖ ਤੇਰੇ ਗੁਰਪੁਰਬ ਮਨਾਉਣ ਵਾਲੇ ਸਾਰੇ ਹੀ ਕਾਣੇ ਬੈਠੇ ਆ, ਇਹ ਛੱਡਦੇ ਹੀ ਨਹੀਂ ਕੋਈ। ਬਾਬਾ ਸਿੱਖਾਂ ਨੇ ਗੋਲ ਦਮਾਲਾ ਵੇਖਿਆ ਨਹੀਂ ਤੇ ਸਿੱਖਾਂ ਨੇ ਮੱਥਾ
ਟੇਕਿਆ ਨਹੀਂ।
ਸੱਚ।